ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਆਪਾਂ ਹਰੀਆਂ ਤੋਰੀਆਂ, ਜਿਹਨੂੰ ਰਾਮ ਤੋਰੀਆਂ ਵੀ ਕਹਿੰਦੇ ਆ, ਉਹਨਾਂ ਦੀ ਬਹੁਤ ਸਵਾਦ ਸਬਜ਼ੀ ਬਣਾਉਣ ਦਾ ਮੈਂ ਤੁਹਾਨੂੰ ਦੱਸਾਂਗੀ ਤਰੀਕਾ। ਔਰ ਬਹੁਤ ਥੋੜ੍ਹੀਆਂ ਚੀਜ਼ਾਂ ਮੈਂ ਇਹਦੇ 'ਚ ਪਾਉਂਦੀ ਹਾਂ ਮਸਾਲੇ, ਸਿਰਫ ਪਿਆਜ਼ ਤੇ ਨਮਕ, ਹਲਦੀ, ਸੁੱਕਾ ਧਨੀਆ ਤੇ ਕਾਲੀ ਮਿਰਚ ਤੇ ਹਰੀ ਮਿਰਚ, ਬਸ ਇੰਨੀਆਂ ਚੀਜ਼ਾਂ ਨਾਲ। ਤੇ ਇੱਕ ਲਾਸਟ ਵਿੱਚ ਮੈਂ ਪਾਵਾਂਗੀ ਸੀਕਰੇਟ, ਉਹ ਤੁਹਾਨੂੰ ਦੱਸਾਂਗੀ, ਵੀਡੀਓ ਲਾਸਟ ਤੱਕ ਜ਼ਰੂਰ ਦੇਖਿਓ। ਤੇ ਸਭ ਤੋਂ ਪਹਿਲਾਂ ਦੇਖੋ, ਮੈਂ ਪਿਆਜ਼ ਕੱਟ ਲਏ, ਘਿਓ ਪਾਵਾਂਗੀ। ਇਹ ਦੇਸੀ ਘਿਓ ਵਿੱਚ ਹੀ ਸਵਾਦ ਬਣਦੀ ਹੈ, ਘਿਓ ਇਹਦੇ 'ਚ ਦੇਖੋ ਜ਼ਿਆਦਾ ਪੈਂਦਾ ਹੈ। ਤੇ ਉਹ ਇਹ ਨਾ ਕਹਾਵਤ ਇੱਕ, ਕੀ ਬਣਾਏ ਤੋਰੀਆਂ ਤੇ ਬੜੀ ਬਹੂ ਕਾ ਨਾਮ। ਘਿਓ 'ਚ ਬਣਾਓਗੇ ਤਾਂ ਆਪੇ ਸਵਾਦ ਬਣਨਗੀਆਂ, ਠੀਕ ਹੈ। ਤੇ ਵਿੱਚ ਆਪਾਂ ਇਹ ਪਾ ਦਾਂਗੇ ਪਿਆਜ਼। ਪਿਆਜ਼ ਵੀ ਇਹਦੇ ਵਿੱਚ ਥੋੜ੍ਹੇ ਜ਼ਿਆਦਾ ਹੀ ਅੱਛੇ ਲੱਗਦੇ ਆ। ਇਹ ਮੇਰੀਆਂ ਅੱਧੀ ਕਿਲੋ ਤੋਰੀਆਂ ਸੀ ਤੇ ਮੈਂ ਪਾਈਆ ਦੇ ਗੇੜ 'ਚ ਜ਼ਿਆਦਾ ਹੀ ਥੋੜ੍ਹੇ ਪਿਆਜ਼ ਪਾ ਦਿੱਤੇ ਸਗੋਂ। ਤੁਹਾਡੀ ਮਰਜ਼ੀ ਹੈ, ਤੁਸੀਂ ਥੋੜ੍ਹੇ ਘੱਟ ਵੀ ਪਾ ਸਕਦੇ ਹੋ। ਤੇ ਇਹ ਤੋਰੀਆਂ ਮੈਂ ਛਿੱਲ ਲਈਆਂ, ਛਿੱਲ ਕੇ ਧੋ ਲਈਆਂ ਤੇ ਫਿਰ ਇਹਨਾਂ ਨੂੰ ਮੈਂ ਬਰੀਕ ਬਰੀਕ ਕੱਟ ਲਿਆ। ਅੱਛਾ, ਇੱਕ ਤੋਰੀਆਂ ਲੈਣ ਵੇਲੇ ਨਾ ਇਹ ਧਿਆਨ ਰੱਖਣਾ, ਇੱਕ ਤਾਂ ਅੱਜ ਕੱਲ੍ਹ ਨਾ ਹਾਈਬ੍ਰਿਡ ਤੋਰੀਆਂ ਆ ਗਈਆਂ, ਬੜੀਆਂ ਸਮੂਥ ਜਿਹੀਆਂ, ਲੰਬੀਆਂ ਪਤਲੀਆਂ, ਦੇਖਣ ਨੂੰ ਬਹੁਤ ਸੋਹਣੀਆਂ ਲੱਗਦੀਆਂ, ਪਰ ਸਵਾਦ ਉਹ ਘੱਟ ਬਣਦੀਆਂ। ਇੱਕ ਦੇਸੀ ਤੋਰੀਆਂ ਹੁੰਦੀਆਂ, ਉਹ ਥੋੜ੍ਹੀ ਵਿਚਾਰੀ ਕਿਧਰੋਂ ਪਤਲੀ ਕਿਧਰੋਂ ਮੋਟੀ, ਦੇਖਣ ਨੂੰ ਬਹੁਤੀ ਸੋਹਣੀ ਨਹੀਂ ਲੱਗਦੀ। ਦੇਸੀ ਤੋਰੀਆਂ ਜਿਵੇਂ ਜਿਹੜੀਆਂ ਆਪਾਂ ਪਹਿਲਾਂ ਸਾਡੇ ਘਰਾਂ 'ਚ ਵੀ ਲਾਉਂਦੇ ਹੁੰਦੇ ਸੀ ਬੜੀਆਂ, ਹੁਣ ਤਾਂ ਘਰਾਂ 'ਚ ਥਾਵਾਂ ਹੀ ਨਹੀਂ ਹੈਗੀਆਂ, ਤੇ ਉਹ ਬਹੁਤ ਸਵਾਦ ਬਣਦੀਆਂ। ਤੇ ਇੱਕ ਤੋਰੀ ਕੱਟਣ ਵੇਲੇ ਨਾ ਮਾੜਾ ਜਿਹਾ ਉਹਦਾ ਹਿੱਸਾ ਮੂੰਹ 'ਚ ਪਾ ਕੇ ਦੇਖ ਲਓ, ਕੋਈ ਕੋਈ ਤੋਰੀ ਵਿੱਚੋਂ ਕੜਵੀ ਹੁੰਦੀ ਹੈ, ਫਿਰ ਉਹ ਸਬਜ਼ੀ ਨਹੀਂ ਸਵਾਦ ਬਣਦੀ। ਤੇ ਬਸ ਇਹ ਆਪਾਂ ਨੇ ਧਿਆਨ ਰੱਖਣਾ ਤੋਰੀਆਂ ਲੈਣ ਵੇਲੇ। ਤੇ ਆਪਾਂ ਹੁਣ ਚਲੋ ਬਣਾਉਂਦੇ ਹਾਂ ਸਬਜ਼ੀ। ਮੇਰੇ ਪਿਆਜ਼ ਥੋੜ੍ਹੇ ਜਿਹੇ ਹੋ ਜਾਣ, ਬਹੁਤੇ ਆਪਾਂ ਨੇ ਲਾਲ ਨਹੀਂ ਕਰਨੇ, ਥੋੜ੍ਹੇ ਟਰਾਂਸਪੇਰੈਂਟ ਜਿਹੇ ਹੋ ਜਾਣ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇਹ ਸਾਡੇ ਪਿਆਜ਼ ਹੋ ਗਏ ਟਰਾਂਸਪੇਰੈਂਟ। ਇਹਦੇ 'ਚ ਅਸੀਂ ਪਾ ਦਿੱਤੀਆਂ ਹਰੀਆਂ ਮਿਰਚਾਂ ਤੇ ਇਹਦੇ 'ਚ ਹੁਣ ਆਪਾਂ ਨੇ ਪਾ ਦੇਣਾ ਪੀਸਿਆ ਹੋਇਆ ਧਨੀਆ ਤੇ ਥੋੜ੍ਹੀ ਜਿਹੀ ਹਲਦੀ ਤੇ ਸਵਾਦ ਮੁਤਾਬਕ ਨਮਕ। ਨਮਕ ਤੋਰੀਆਂ ਨਾ ਬਿਲਕੁਲ ਥੋੜ੍ਹੀਆਂ ਜਿਹੀਆਂ ਹੋ ਜਾਂਦੀਆਂ ਇਸ ਕੇ ਪਾਉਣ ਵੇਲੇ ਇਹ ਧਿਆਨ ਰੱਖਣਾ ਕਿ ਜ਼ਿਆਦਾ ਨਾ ਹੋ ਜਾਵੇ, ਠੀਕ ਹੈ। ਚਲੋ ਜੀ, ਇਹ ਸਾਰਾ ਕੁਝ ਪਾ ਕੇ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਕਰ ਦਿਆਂਗੇ ਮਿਕਸ ਤੇ ਬਸ ਵਿੱਚ ਪਾ ਦਿਆਂਗੇ ਤੋਰੀਆਂ। ਇਹ ਮੈਂ ਪੈਨ ਰੱਖ ਲਿਆ ਛੋਟਾ, ਤੋਰੀਆਂ ਥੋੜ੍ਹੀਆਂ ਜ਼ਿਆਦਾ, ਪਰ ਇਹ ਜਦੋਂ ਥੱਲੇ ਹੋ ਜਾਣਗੀਆਂ ਆਪੇ ਠੀਕ ਹੋ ਜਾਣਗੀਆਂ। ਮੈਂ ਇਹਨੂੰ ਹੁਣ ਢੱਕ ਦਿੰਦੀ ਹਾਂ ਪਾ ਕੇ। ਤੇ ਦੇਖੋ ਜੀ, ਇਹ ਮੈਂ ਧਿਆਨ ਨਹੀਂ ਰਿਹਾ ਸੀ ਪਹਿਲਾਂ ਤਾਂ ਜ਼ਿਆਦਾ ਫੁੱਲੀਆਂ ਜਿਹੀਆਂ ਹੁੰਦੀਆਂ, ਇਹ ਨੀਚੇ ਹੋ ਜਾਣਗੀਆਂ ਤਾਂ ਥੋੜ੍ਹੀਆਂ ਜਿਹੀਆਂ ਹੋ ਜਾਣਗੀਆਂ। ਦੇਖੋ ਜੀ, ਇਹਨੂੰ ਆਪਾਂ ਅੱਗ ਬਿਲਕੁਲ ਕਰ ਦੇਣੀ ਹੈ ਸਲੋ ਅਤੇ ਇਹਨੂੰ ਢੱਕ ਦਿਆਂਗੇ। ਕੋਈ ਟਮਾਟਰ ਨਹੀਂ, ਕੋਈ ਚੀਜ਼ ਨਹੀਂ ਪਾਉਣੀ ਆਪਾਂ ਨੇ। ਤੁਸੀਂ ਤੁਹਾਨੂੰ ਜੇ ਪਸੰਦ ਆ ਤੁਸੀਂ ਪਾ ਸਕਦੇ ਹੋ ਵੈਸੇ, ਪਰ ਕਿਸੇ ਚੀਜ਼ ਦੀ ਲੋੜ ਹੀ ਨਹੀਂ ਪੈਂਦੀ ਇਹਦੇ ਵਿੱਚ, ਨਾ ਕੋਈ ਲਸਣ ਨਾ ਅਦਰਕ। ਤੁਸੀਂ ਇੱਕ ਵਾਰੀ ਨਾ ਬਣਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੈ। ਇਹ ਆਪਾਂ ਹੁਣ ਢੱਕ ਦਿਆਂਗੇ, ਸਲੋ ਅੱਗ 'ਤੇ ਪਈ ਰਵੇ ਅਤੇ ਮੈਂ ਵਿੱਚ ਵਿੱਚ ਚਲਾਉਂਦੀ ਰਵਾਂਗੀ, ਫਿਰ ਮੈਂ ਦਿਖਾਉਂਦੀ ਹਾਂ ਤੁਹਾਨੂੰ। ਇਹ ਦੇਖੋ ਜੀ, ਸਾਡੀਆਂ ਤੋਰੀਆਂ ਦੇਖੋ ਕਿੰਨੀਆਂ ਥੋੜ੍ਹੀਆਂ ਹੁੰਦੀਆਂ ਨਾ ਸਬਜ਼ੀ ਸਾਰੀ ਨੀਵੀਂ ਹੋ ਗਈ। ਅਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਗਲਣ ਤੱਕ ਇਸੇ ਤਰ੍ਹਾਂ ਸਲੋ ਅੱਗ 'ਤੇ, ਪਾਣੀ ਦਾ ਜ਼ਰਾ ਛਿੱਟਾ ਵੀ ਨਹੀਂ ਮਾਰਦੀ ਮੈਂ। ਪਾਣੀ ਪਾ ਕੇ ਨਾ ਥੋੜ੍ਹਾ ਹੋਰ ਤਰ੍ਹਾਂ ਦਾ ਟੇਸਟ ਹੋ ਜਾਂਦਾ। ਜਿਹੜਾ ਇਹ ਪਾਣੀ ਛੱਡਦੀ ਹੈ ਨਾ ਸਬਜ਼ੀ, ਉਹਦੇ ਵਿੱਚ ਹੀ ਇਹ ਦੇਖੋ, ਇਹ ਆ ਦੇਖੋ ਜੀ ਗਲ ਗਈ ਆ। ਥੋੜ੍ਹੀਆਂ ਜਿਹੀਆਂ ਹੋਰ ਚੰਗੀ ਤਰ੍ਹਾਂ ਮੈਸ਼ ਹੋਣ ਦੀ ਹਾਲਤ ਵਿੱਚ ਹੋ ਜਾਏ ਸਬਜ਼ੀ ਤਾਂ ਬਹੁਤ ਸਵਾਦ ਬਣਦੀ ਹੈ, ਖੜੀਆਂ ਖੜੀਆਂ ਨਹੀਂ ਸਵਾਦ ਲੱਗਦੀਆਂ। ਬਸ ਇਹ ਥੋੜ੍ਹੀ ਜਿਹੀ ਹੋਰ ਪੱਕ ਜਾਏ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਲਾਸਟ ਵਿੱਚ ਇਹਦੇ ਵਿੱਚ ਮੈਂ ਕੀ ਪਾਉਂਦੀ ਹਾਂ। ਇਹ ਦੇਖੋ ਜੀ, ਸਾਡਾ ਇਹ ਪਾਣੀ ਬਿਲਕੁਲ ਸੁੱਕ ਗਿਆ ਅਤੇ ਇਹ ਸਬਜ਼ੀ ਤੋਰੀਆਂ ਵੀ ਬਿਲਕੁਲ ਸੌਫਟ ਹੋ ਗਈਆਂ। ਹੁਣ ਇਹ ਹੈ ਸਾਡਾ ਸੀਕਰੇਟ, ਅਸੀਂ ਇਹਦੇ ਵਿੱਚ ਪਾਵਾਂਗੇ ਦੋ ਵੱਡੇ ਚਮਚ ਭਰ ਭਰ ਕੇ ਮਲਾਈ ਦੇ। ਤੁਸੀਂ ਜੇ ਘਰ ਵਿੱਚ ਬਹੁਤੇ ਬਜ਼ੁਰਗ ਨਹੀਂ ਤਾਂ ਜ਼ਿਆਦਾ ਵੀ ਪਾ ਸਕਦੇ ਹੋ ਅਤੇ ਘੱਟ ਵੀ ਪਾ ਸਕਦੇ ਹੋ, ਪਰ ਇਹ ਉਹੀ ਗੱਲ ਹੈ ਵੀ ਮਲਾਈ ਜਿੰਨੀ ਵਧੀਆ ਪਾਓਗੇ, ਵਧੀਆ ਜ਼ਿਆਦਾ ਪਾਓਗੇ ਤਾਂ ਉਹ ਚੀਜ਼ ਸਵਾਦ ਬਣੇਗੀ। ਇਹਨੂੰ ਹੁਣ ਆਪਾਂ ਨੇ ਬਿਲਕੁਲ ਇਹਨੂੰ ਭੁੰਨ ਲੈਣਾ ਚੰਗੀ ਤਰ੍ਹਾਂ, ਵਿੱਚੋਂ ਸੁੱਕ ਜਾਵੇ ਜਿਹੜਾ ਦੁੱਧ ਹੈ। ਅਤੇ ਇਹ ਜਦੋਂ ਨਾਲ ਲੱਗਣ ਲੱਗ ਪਏਗੀ ਨਾ, ਉਦੋਂ ਤੱਕ ਇਹਨੂੰ ਆਪਾਂ ਨੇ ਭੁੰਨਦੇ ਰਹਿਣਾ। ਗੈਸ ਤੇਜ਼ ਕਰਕੇ ਭੁੰਨੀ ਜਾਵਾਂਗੇ। ਇਹ ਦੇਖੋ ਜੀ, ਸਬਜ਼ੀ ਸਾਡੀ ਹੋ ਗਈ ਤਿਆਰ। ਭੁੰਨ ਭੁੰਨ ਕੇ, ਭੁੰਨ ਭੁੰਨ ਕੇ, ਪੰਜਾਬੀ ਤਾਂ ਖੂਬ ਘਿਓ ਪਾ ਕੇ ਭੁੰਨ ਭੁੰਨ ਕੇ ਸਵਾਦੀ ਸਵਾਦੀ ਚੀਜ਼ਾਂ ਪਸੰਦ ਕਰਦੇ, ਚਾਹੇ ਬੀ ਪੀ ਸ਼ੂਗਰ ਵੱਧਦੇ ਰਹਿਣ। ਹੁਣ ਆਪਾਂ ਇੱਥੇ ਪਾਵਾਂਗੇ ਥੋੜ੍ਹੀ ਜਿਹੀ ਕਾਲੀ ਮਿਰਚ। ਕਾਲੀ ਮਿਰਚ ਬਾਅਦ 'ਚ ਪਾਵਾਂਗੇ, ਨਾਲੇ ਤਾਂ ਫਲੇਵਰ ਵੀ ਅੱਛਾ ਆਉਂਦਾ ਅਤੇ ਨਾਲੇ ਨਾ ਸਬਜ਼ੀ ਪਹਿਲਾਂ ਹੀ ਪਾ ਦਿਓ ਅਤੇ ਕਾਲੀ ਕਾਲੀ ਹੋ ਜਾਂਦੀ ਹੈ, ਉਹਦੇ ਨਾਲ ਨਾ ਕਲਰ ਕਾਲਾ ਕਾਲਾ ਹੋ ਜਾਂਦਾ। ਦੇਖੋ ਜੀ, ਇਹ ਹੁਣ ਆਪਾਂ ਇਹਨੂੰ ਪਾ ਦਿਆਂਗੇ ਸਾਡੀ ਸਰਵ ਕਰਨ ਲਈ ਹੋ ਗਈ ਤਿਆਰ। ਹੁਣ ਆਪਾਂ ਇਹ ਕਰਦੇ ਹਾਂ ਪਲੇਟਿੰਗ। ਦੇਖੋ ਜੀ, ਖੂਬ ਸਾਰੇ ਘਿਓ ਵਾਲੀ ਕਿੰਨੀ ਰਿਚ ਸਬਜ਼ੀ ਬਣੀ ਹੈ। ਤੇ ਕਦੇ ਕਦੇ ਤੇ ਚਲੋ ਘਿਓ ਘਿਓ ਵਾਲੀ ਸਬਜ਼ੀ ਖਾਣ ਦਾ ਵੀ ਕੋਈ ਉਹ ਨਹੀਂ। ਵਿੱਚ ਥੋੜ੍ਹੇ ਦਿਨ ਨਾਗਾ ਪਾ ਲਓ, ਨਾਲ ਸੁੱਕਾ ਫੁਲਕਾ ਲੈ ਲਓ, ਠੀਕ ਹੈ। ਬਹੁਤ ਸਵਾਦ, ਬੜੀ ਵਧੀਆ ਹੈ। ਦੇਖੋ ਜੀ, ਸਾਡੀ ਹੋ ਗਈ ਸਬਜ਼ੀ ਤਿਆਰ। ਤੁਸੀਂ ਹੁਣ ਇਹਨੂੰ ਫੁਲਕੇ ਨਾਲ, ਪਰੌਂਠੇ ਨਾਲ, ਜਿਹਦੇ ਨਾਲ ਮਰਜ਼ੀ ਤੁਸੀਂ ਇਹਨੂੰ ਖਾਓ ਤੇ ਇੰਜੋਏ ਕਰੋ। ਆਪਾਂ ਇਹ ਥੋੜ੍ਹਾ ਜਿਹਾ ਗਾਰਨਿਸ਼ ਕਰ ਦਿੰਦੇ ਹਾਂ ਧਨੀਏ ਨਾਲ। ਇਹ ਮੈਂ ਧਨੀਆ ਥੋੜ੍ਹਾ ਜਿਹਾ ਨਾ ਰੱਖਿਆ ਹੋਇਆ ਫਰੀਜ਼ਰ ਵਿੱਚ ਹੀ ਕੱਟ ਕੇ। ਕਈ ਵਾਰੀ ਅੱਜ ਕੱਲ੍ਹ ਸੀਜ਼ਨ ਘੱਟ ਹੈ ਨਾ, ਮਿਲਦਾ ਘੱਟ ਹੈ ਕਈ ਵਾਰੀ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੇ ਪਲੀਜ਼ ਜਿਹੜੇ ਨਵੇਂ ਆ, subscribe ਜ਼ਰੂਰ ਕਰਿਓ ਤੇ Like ਤੇ Share ਵੀ ਜ਼ਰੂਰ ਕਰਿਓ। ਜੇ ਤੁਹਾਨੂੰ ਪਸੰਦ ਆਵੇ ਤਾਂ ਜ਼ਰੂਰ Share ਕਰਿਆ ਕਰੋ, ਕਮੈਂਟ ਕਰਿਆ ਕਰੋ। ਮੈਨੂੰ ਇਸ ਤਰ੍ਹਾਂ ਥੋੜ੍ਹਾ ਜਿਹਾ ਮੇਰਾ ਹੌਸਲਾ ਵੱਧਦਾ। ਠੀਕ ਹੈ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।